jan punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਸਿਵਲ ਹਸਪਤਾਲ ਹੁਸ਼ਿਆਰਪੁਰ ਵਿਖੇ। ਜਲੰਧਰ ਰੋਡ ਤੇ ਭਿਆਨਕ ਹਾਦਸੇ ਨੂੰ ਲੈ ਕੇ ਬਹੁਜਨ ਸਮਾਜ ਪਾਰਟੀ ਦੇ ਮੌਜੂਦਾ ਪ੍ਰਧਾਨ ਸਰਦਾਰ avatar singh karimpuri ਮਰੀਜ਼ਾਂ ਦਾ ਹਾਲ ਚਾਲ ਪੁੱਛਣ ਲਈ ਪਹੁੰਚੇ। ਇਸ ਮੌਕੇ ਤੇ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ avatar singh karimpuri ਨੇ ਮਰੀਜ਼ਾਂ ਨੂੰ ਹੌਸਲਾ ਦਿੰਦੇ ਹੋਏ ਕਿਹਾ ਕਿ ਬਹੁਜਨ ਸਮਾਜ ਪਾਰਟੀ ਹਰ ਵਕਤ ਤੁਹਾਡੇ ਨਾਲ ਖੜ੍ਹੀ ਹੈ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸਿਵਲ ਹਸਪਤਾਲ ਵਿਖੇ ਬਹੁਜਨ ਸਮਾਜ ਪਾਰਟੀ ਦੇ ਮੌਜੂਦਾ ਪ੍ਰਧਾਨ ਸਰਦਾਰ avatar singh karimpuri ਵਿਸ਼ੇਸ਼ ਤੌਰ ਤੇ ਪਹੁੰਚੇ।
total ਜਿਹੜੇ ਤੇਈ ਮਰੀਜ਼ ਆਏ, ਤੇਈਆਂ ਚੋਂ ਦੋ
ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਹੁਸ਼ਿਆਰਪੁਰ ਸਿਵਲ ਹਸਪਤਾਲ ਤੋਂ।
ਪਹਿਲੇ ਆਲਰੇਡੀ ਬ੍ਰੌਟ ਡੈਡ ਸੀਗਾ। ਇੱਕ ਜਿਹੜਾ ਫਿਰ ਇੱਥੋਂ ਜਿਹੜੇ ਲਵਾਸਾ ਨੂੰ ਜਾਂਦੇ, ਉਹਨਾਂ ਨੂੰ ਉੱਥੇ ਉੱਥੇ ਬ੍ਰੌਟ ਡੈਡ ਹੋ ਗਿਆ ਪਟਿਆਲਾ ਦੇ। ਬਾਕੀ ਅੱਠ ਰਾਤੀ ਸ਼ਿਫਟ ਕੀਤੇ ਸੀ ਉੱਥੇ ਆਪਾਂ ਲਵਾਸਾ ਦੇ ਵਿੱਚ, ਦੋ ਚਲੇ ਗਏ ਸੀ ਸਿੱਧੇ ਨਾਲ ਦੋ ਮਿਗਲਾਨੀ hospital ਤੇ ਲੈ ਕੇ ਉੱਪਰ,
ਦੋ ਨਾਲ ਨਿਗਰਾਨੀ।
ਦੋ ਨਾਲ ਗਏ, ਉਹਨਾਂ ਚੋਂ ਇੱਕ ਠੀਕ ਸੀਗਾ ਤੇ ਉਹਨਾਂ ਨੇ ਉਹਨੂੰ ਪੰਜਾਬ ਤੋਂ ਕਰਤਾ, ਇੱਕ ਉੱਥੇ ਪਿਆ ਸੀ ਨਾਲ। ਅੱਠ ਜਿਹੜੇ ਸ਼ਿਫਟ ਕੀਤੇ ਸੀ ਉੱਥੇ ਸਰ ਲਵਾਸਾ ਦੇ ਵਿੱਚ, ਉਹਨਾਂ ਚੋਂ ਚਾਰ ਵੈਂਟੀਲੇਟਰ ਸੀ, ਡੇਢ ਪਰਸੈਂਟ ਤੋਂ ਜ਼ਿਆਦਾ ਸੀ ਫੱਟ। ਤੇ ਉਸ ਤੋਂ ਬਾਅਦ ਸਰ ਦੋ ਪੇਸ਼ੈਂਟ ਡਾਕਟਰ ਨੂੰ ਕਹਿੰਦੇ ਵੀ ਇੱਥੇ ਆਏ ਸੀਗੇ, ਬੱਚਾ, ਇੱਕ ਬੱਚਾ ਸੀਗਾ ਤੇ ਇੱਕ ਦੋ ਉਹ ਰਾਤ ਨੂੰ ਉਹਨਾਂ ਚੋਂ ਬੱਚਾ ਜ਼ਿਆਦਾ ਸਿੱਕ ਹੋ ਗਿਆ, ਉਹਨੂੰ ਅਸੀਂ ਜਿਹੜੀ ਹੈ ਐਂਬੂਲੈਂਸ ਦੇ ਥਰੂ ਲੈ ਕੇ ਪੀਜੀਆਈ ਸ਼ਿਫਟ ਕਰ ਰਹੇ। ਸਾਡਾ ਉੱਥੇ ਟਾਈ ਅਪ ਹੈਗਾ ਲਵਾਸਾ ਸਿੱਧਾ ਹੋ ਗਿਆ। ਇੱਥੇ ਦੇ ਹੁਣ ਸਾਡੇ ਕੋਲ ਤਿੰਨ ਪੇਸ਼ੈਂਟ ਹੈਗੇ, ਬਾਕੀ ਸਭ
ਇਹ
ਹੁਣ ਇਹ ਕੰਟਰੋਲ ਇਹ ਕੰਟਰੋਲ ਸਾਰੇ।
ਕਿੰਨੇ ਪਰਸੈਂਟ ਤੱਕ ਹੈ?
ਇਹ ਸਰ ਲੈਸ ਦੈਨ ਲੈਸ ਦੈਨ ਚਾਲੀ, ਕੋਈ ਤੀਹ ਪਰਸੈਂਟ ਹੈ, ਕੋਈ ਪੈਂਤੀ ਪਰਸੈਂਟ ਹੈ, ਬਾਹਰ ਦਾ ਜਿਹੜਾ ਹੈਗਾ ਤੀਹ।
ਫੋਰਟੀ। ਹੂੰ
ਇਹ ਆ ਤੇ ਜਿਹੜੇ ਕੰਟਰੋਲ ਦੇ ਉਹਨਾਂ ਨੂੰ ਇਹ ਮੋਸਟਲੀ ਸਰ ਤਾਂ ਉਹਨਾਂ ਤੋਂ ਵੀ ਜਿਹੜੇ ਮੈਨੇਜੇਬਲ ਸੀ ਨਾ, ਜਾਂ ਇੱਕ ਪਰਿਵਾਰ ਦੇ ਜਿਹੜੇ ਬੰਦੇ ਆਏ ਨੇ, ਉਹ ਕਹਿੰਦੇ ਨੇ ਵੀ ਜਦੋਂ ਪੇਸ਼ੈਂਟ ਤਾਂ ਸਹੀ ਹੈ, ਪਰ ਉਹ ਚਾਹੁੰਦੇ ਸੀ, ਇਨਸਿਸਟ ਕਰਦੇ ਵੀ ਅਸੀਂ ਉੱਥੇ ਜਾ ਕੇ ਵੀ ਇੱਕ ਜਗ੍ਹਾ ਹੀ ਟ੍ਰੀਟਮੈਂਟ ਕਰਵਾਉਣਾ।
ਹੂੰ
ਤੇ ਕੁਝ ਬੰਦੇ ਅੱਜ ਪੇਸ਼ੈਂਟ ਜਿਹੜੇ ਉਹ ਸ਼ਿਫਟ ਹੋ ਗਏ ਨੇ, ਜਿਹੜਾ ਰਾਤ ਨੂੰ ਸਾਡੇ ਕੋਲ ਪੇਸ਼ੈਂਟ ਉਹ
ਹੂੰ ਓਕੇ। ਟੋਟਲ ਤੇਈ ਆਏ।
ਟੋਟਲ ਤੇਈਆਂ ਤੋਂ ਦੋ ਡੈਥ ਸੀ, ਬਾਕੀ ਠੀਕ।
ਜਿਹੜਾ
ਜਿਹੜੇ ਉੱਥੇ ਉਹਨਾਂ ਦਾ ਸਰ ਟੋਟਲੀ ਫ੍ਰੀ ਹੈ, ਫਰਿਸ਼ਤੇ ਸਕੀਮ ਹੈ ਆਪਣੀ ਜਿਹੜੀ ਹੈ ਪੰਜਾਬ ਗਵਰਨਮੈਂਟ ਦੀ, ਉਹਨਾਂ ਨੇ ਅਨਾਉਂਸ ਕਰਤਾ, ਉਹਦੇ ਥਰੂ ਜਿਹੜੀ ਹੈ ਟੋਟਲ ਫ੍ਰੀ ਆਫ ਕਾਸਟ। ਇੱਥੇ ਤਾਂ ਹੈ ਹੀ ਹੈ। ਇੱਕ ਬੱਚਾ ਸਿੱਕ ਹੋ ਗਿਆ ਜਿਹਨੂੰ
ਆਪਾਂ ਕੋਲ ਹੁਣ ਇੱਥੇ ਤਿੰਨ ਆ ਨਾ,
ਉਹ ਪੀਜੇ
ਹੁਣ ਤਿੰਨ ਰਹਿ ਗਏ ਸਰ, ਇੱਕ ਪੀ
ਇੱਕੀਆਂ ਚੋਂ ਮਤਲਬ
ਤੇਈਆਂ ਤੇਈਆਂ
ਤੇਈਆਂ ਚੋਂ ਦੋ ਡੈਥਸ ਹੋ ਗਈਆਂ।
ਤੇਈਆਂ ਚੋਂ ਦੋ ਡੈਥ ਤੇ ਅਠਾਰਾਂ ਤੁਸੀਂ ਰੈਫਰ ਕਰਦੇ ਅੱਗੇ ਲਵਾਸਾ ਦੇ ਵਿੱਚ, ਇੱਕ ਪੀਜੀਆਈ,
ਹਾਂਜੀ, ਰੈਫਰ ਹੋ ਗਏ ਕੁਝ ਉਹਨਾਂ ਲਵਾਸ, ਇੱਕ ਪੀਜੀਆਈ ਅੱਜ ਜਾ ਰਿਹਾ ਬੱਚਾ, ਉਹਨੂੰ ਸ਼ਿਫਟ ਕਰ ਰਹੇ ਹਾਂ। ਬਾਕੀ ਜਿਹੜੇ ਆ ਉਹ ਲਵਾਸਾ ਦੇ ਵਿੱਚ ਨੇ, ਇੱਕ ਪਿਆ ਨਾਰਥ hospital ਦੇ ਵਿੱਚ, ਦੋ ਮਿਗਲਾਨੀ hospital,
ਆਦਮਪੁਰ।
ਦੋ ਤੇ ਬਾਕੀ ਇੱਥੇ ਲਵਾਸਾ।
ਲਵਾਸਾ ਚ ਚਾਰ ਵੈਂਟੀਲੇਟਰ ਤੇ ਨੇ।
ਚਾਰ ਵੈਂਟੀਲੇਟਰ ਤੇ ਨੇ। ਇੱਕ ਬੱਚਾ ਜਿਹੜਾ ਸਿੱਕ ਹੈ, ਉਹਨੂੰ ਆਪਾਂ ਸ਼ਿਫਟ ਕਰ ਰਹੇ ਪੀਜੀਆਈ। ਹੋ ਗਈ ਗੱਲ, ਸਾਰਾ ਟਾਈ ਅਪ ਹੋ ਗਿਆ ਸਰ ਸਾਡਾ।
ਇੱਥੇ ਸਾਡੇ ਐਨਸਥੈਟਿਕ ਵੀ ਜਾ ਰਹੇ ਨਾਲ ਉਦੋਂ।
ਸਾਡੇ ਅਸੀਂ ਇੱਥੋਂ ਡਾਕਟਰ ਭੇਜ ਰਹੇ ਨਾਲ ਸਰ, ਜਿਹੜਾ ਇਨਕਿਊਬੇਟ ਕਰਕੇ ਲੈ ਕੇ।
ਕਿੰਨੇ ਵਜੇ ਦਾ ਰਾਤ ਦਾ ਸਮਾਂ ਪੂਰਾ ਰਾਤ ਦਾ ਮੇਰੇ ਖਿਆਲ
ਸਰ, ਸਾਢੇ ਨੌ ਵਜੇ ਦੇ ਕਰੀਬ ਐਕਸੀਡੈਂਟ ਹੋਇਆ। ਸਾਢੇ ਨੌ ਦਸ, ਸਾਡੇ ਕੋਲ ਦਸ ਵਜੇ ਤੱਕ।
ਫਸਟ ਏਡ ਲੇਟ ਹੋ ਗਈ ਸੀ।
ਨਹੀਂ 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 ਸਰ, ਸਾਡੀਆਂ ਐਂਬੂਲੈਂਸ ਜਿਹੜੀਆਂ ਨੇ ਪੰਜ ਸੱਤ ਮਿੰਟ 'ਚ ਉੱਥੇ ਪਹੁੰਚਾ ਜਿੱਥੇ ਉਹ ਸੇਕ ਬਹੁਤ ਪੈਂਦਾ ਜੀ।
ਉੱਥੇ ਵੜ ਨਹੀਂ ਸਕਦੀਆਂ ਸੀ ਨਾ, ਅੱਗ ਜ਼ਿਆਦਾ ਸੀ, ਘਰਾਂ ਨੂੰ ਵੀ ਅੱਗ ਨਹੀਂ, ਘਰਾਂ ਨੂੰ ਹੀ ਅੱਗ ਲੱਗ ਗਈ ਸੀ।
ਜਿਹੜੀਆਂ ਇੱਕ ਸੌ ਅੱਠ ਐਂਬੂਲੈਂਸ ਚਲੀ ਗਈਆਂ, ਕੋਈ ਤੁਸੀਂ ਸਾਡੀਆਂ Civil Hospital ਵੀ ਜਿਹੜੀਆਂ ਨੇੜੇ ਸੀਗੀਆਂ ਸਭ ਭੇਜ, ਪੰਜ ਸੱਤ ਮਿੰਟ 'ਚ ਉੱਥੇ ਪਹੁੰਚ ਗਈਆਂ ਤੇ ਉਸ ਤੋਂ ਬਾਅਦ ਪੇਸ਼ੈਂਟ ਚੱਕ ਕੇ ਲੈ
ਰੋਡ ਪੁਲਿਸ ਨੇ ਬੰਦ ਕਰਾਤੀ ਸੀ, ਪਰ ਫਾਇਰ ਬ੍ਰਿਗੇਡ ਕੋ ਅੱਗ ਹੀ ਨਹੀਂ ਸੀ ਬੁਝਦੀ।
ਰਾਤ ਮੰਡਿਆਲਾ ਦੇ ਵਿੱਚ ਜੋ ਘਟਨਾ ਘਟੀ, ਬਹੁਤ ਦਰਦਨਾਕ। ਅਹ ਗੈਸ ਦਾ ਟੈਂਕਰ ਜਿਹੜਾ ਉਹਦਾ ਐਕਸੀਡੈਂਟ ਫਟ ਜਾਣਾ ਇੱਕ ਜਾਂਚ ਦਾ ਵਿਸ਼ਾ ਹੈ। ਇਹ ਤਾਂ ਇਨਵੈਸਟੀਗੇਸ਼ਨ ਨਾਲ ਪਤਾ ਲੱਗੂਗਾ ਕਿ ਉਹਦੇ ਕਾਰਨ ਕਿਆ ਹੈ, ਲੇਕਿਨ ਜੋ ਉਹਦਾ ਆਊਟਕਮ ਸਾਨੂੰ ਨਜ਼ਰ ਆ ਰਿਹਾ ਸਾਹਮਣੇ, ਇਹ ਸਿਵਲ ਸਰਜਨ ਸਾਹਿਬ ਨੇ ਵੀ ਜੋ ਬਰੀਫ ਕੀਤਾ, ਅਸੀਂ ਜ਼ਖਮੀਆਂ ਨੂੰ ਵੀ ਮਿਲੇ ਆ, ਇਹ ਬਹੁਤ ਦਰਦਨਾਕ, ਕਿਉਂਕਿ ਤੇਈ ਇੰਜਰਡ ਹੋਏ, ਜਿਹਦੇ ਵਿੱਚੋਂ ਦੋ ਮੌਤਾਂ ਹੋ ਗਈਆਂ ਔਰ ਚਾਰ ਅਜੇ ਵੈਂਟੀਲੇਟਰ ਤੇ ਆ। ਇੱਕ ਬੱਚਾ ਜਿਹੜਾ ਆ ਉਹਨੂੰ ਪੀਜੀਆਈ ਰੈਫਰ ਕੀਤਾ ਗਿਆ ਆ। ਤਿੰਨ ਹੁਣ ਇੱਥੇ Civil Hospital 'ਚ ਆ, ਬਾਕੀ ਵੱਖ-ਵੱਖ ਹਸਪੀਟਲਸ ਦੇ ਵਿੱਚ ਭੇਜੇ ਗਏ।
ਫਸਟ ਏਡ ਦੇ ਕੇ।
ਲੋਕਲ ਫਸਟ ਏਡ ਦੇ ਕੇ ਜੋ ਲੋਕਲ ਟੀਮ ਹੈ ਡਾਕਟਰਸ ਦੀ, ਉਹ ਆਪਣੇ ਤੌਰ ਤੇ ਅਹ, ਜੋ ਬੈਸਟ ਯਤਨ ਹੋ ਸਕਦੇ ਕਰ ਰਹੇ ਆ। ਲੇਕਿਨ ਸਾਡਾ punjab sarkar ਨੂੰ ਇਹ ਕਹਿਣਾ, ਬਹੁਜਨ ਸਮਾਜ ਪਾਰਟੀ ਦੀ ਇਹ ਸਲਾਹ ਆ ਕਿ ਸਭ ਤੋਂ ਪਹਿਲਾਂ ਸਾਡਾ ਵੱਡਾ ਯਤਨ ਇਹ ਹੋਣਾ ਚਾਹੀਦਾ ਕਿ ਜਿਹੜੇ ਇੰਜਰਡ ਆ ਕਿ ਉਹਨਾਂ ਨੂੰ ਅਸੀਂ ਸੰਭਾਲੀਏ, ਜੋ ਵੀ ਬੈਸਟ ਉਹਨਾਂ ਨੂੰ ਮੈਡੀਕਲ ਫੈਸਿਲਿਟੀ ਦਿੱਤੀ ਜਾ ਸਕਦੀ ਆ ਉਹ ਦਵਾਈ ਜਾਵੇ ਔਰ ਸਾਰਿਆਂ ਦਾ ਇਲਾਜ ਸੌ ਪਰਸੈਂਟ ਸਰਕਾਰ ਜਿਹੜਾ ਆ ਉਹ ਮੁਫਤ ਕਰੇ। ਔਰ ਜੋ ਦੋ ਮੌਤਾਂ ਹੋਈਆਂ ਉਹਦੇ ਤੇ ਮੈਨੂੰ ਬਹੁਤ ਤਕਲੀਫ ਹੈ ਕਿ ਸਰਕਾਰ ਨੇ ਸਿਰਫ ਦੋ ਦੋ ਲੱਖ ਦੀ ਕੰਪਨਸੇਸ਼ਨ ਐਲਾਨੀ। ਤੋ ਜਿਹੜਾ ਗਰੀਬ ਹੈ, ਮਜ਼ਦੂਰ ਆ, ਦੂਜਿਆਂ ਸਟੇਟਾਂ ਤੋਂ ਆ ਕੇ ਇੱਥੇ ਕੰਮ ਕਰਦੇ ਆ, ਤੋ ਦੋ ਲੱਖ ਤਾਂ ਕੁਝ ਵੀ ਹੈ ਨਹੀਂ। ਇਸ ਕਰਕੇ ਸਾਡਾ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਜ਼ਿਲ੍ਹੇ ਦੀ ਐਡਮਿਨਿਸਟ੍ਰੇਸ਼ਨ ਨੂੰ ਸਾਡਾ ਇਹ ਕਹਿਣਾ ਵੀ ਘੱਟ ਤੋਂ ਘੱਟ ਇੰਜਰਡ ਨੂੰ ਇਹ ਜਿਹੜੇ ਉਹਨਾਂ ਦਾ ਇਲਾਜ ਔਰ ਉਹਨਾਂ ਨੂੰ ਕੰਪਨਸੇਸ਼ਨ ਉਹਨਾਂ ਦੀ ਡਿਸੇਬਿਲਟੀ ਦੇ ਹਿਸਾਬ ਨਾਲ, ਔਰ ਜਿਹਨੇ ਜਿਨ੍ਹਾਂ ਦੀਆਂ ਮੌਤਾਂ ਹੋ ਗਈਆਂ ਉਹਨਾਂ ਨੂੰ ਘੱਟੋ ਘੱਟ ਪੱਚੀ ਪੱਚੀ ਲੱਖ ਦੀ ਕੰਪਨਸੇਸ਼ਨ ਦਿੱਤੀ ਜਾਏ ਔਰ ਪਰਿਵਾਰ ਦੇ ਇੱਕ ਇੱਕ ਮੈਂਬਰ ਨੂੰ ਸਰਕਾਰ ਨੌਕਰੀ ਦੇਵੇ, ਤਾਂ ਕਿ ਉਹ ਗਰੀਬ ਪਰਿਵਾਰ ਆਪਣਾ ਫਿਊਚਰ ਜਿਹੜਾ, ਜਿਹੜੇ ਉਹਨਾਂ ਦੇ ਬਾਕੀ ਪਿੱਛੇ ਫੈਮਿਲੀ ਦੇ ਮੈਂਬਰ, ਉਹ ਆਪਣਾ ਭਵਿੱਖ ਜਿਹੜਾ ਆ ਉਹਨਾਂ ਦਾ ਇੱਕ ਤਰ੍ਹਾਂ ਨਾਲ ਧੁੰਦਲਾ ਹੋ ਗਿਆ।
ਘਰ ਦੇ ਵਿੱਚੋਂ ਜਦੋਂ ਕਮਾਉਣ ਵਾਲਾ ਕੋਈ ਵੀ ਮੈਂਬਰ ਜਾਂਦਾ ਆ ਤਾਂ ਬੜਾ ਦੁਖਦਾਇਕ ਹੁੰਦਾ। ਤੋ ਇਸ ਕਰਕੇ ਸਰਕਾਰ ਨੂੰ ਸਾਡਾ ਕਹਿਣਾ ਕਿ ਉਹ ਤੁਰੰਤ ਜਿਹੜਾ ਆਪਣਾ ਦੋ ਲੱਖ ਵਾਲਾ ਕੰਪਨਸੇਸ਼ਨ ਦਾ ਫੈਸਲਾ ਉਹ ਤੇ ਪੁਨਰ ਵਿਚਾਰ ਕਰੇ ਔਰ ਪੱਚੀ ਲੱਖ ਦੀ ਕੰਪਨਸੇਸ਼ਨ, ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਾ ਪ੍ਰਬੰਧ ਕਰੇ ਔਰ ਜੋ ਜ਼ਖਮੀ ਆ ਉਹਨਾਂ ਨੂੰ ਵੀ ਡਿਸੇਬਿਲਟੀ ਦੇ ਆਧਾਰ ਤੇ ਉਹਨਾਂ ਦੀ ਵੀ ਕੰਪਨਸੇਸ਼ਨ ਦਿੱਤੀ ਜਾਵੇ, ਉਹਨਾਂ ਦੇ ਪਰਿਵਾਰਾਂ ਦੇ ਵੀ ਰੁਜ਼ਗਾਰ ਦਾ ਪ੍ਰਬੰਧ ਕੀਤਾ ਜਾਵੇ।
ਸਰ, ਸਵੇਰ ਦਾ ਅੱਜ ਮੜਿਆਲਾ ਵਿਖੇ ਵੀ ਜਿਹੜਾ ਹੈਗਾ ਪਿੰਡ ਵਾਸੀਆਂ ਵੱਲੋਂ ਧਰਨਾ ਲਗਾਇਆ ਗਿਆ, ਉੱਥੇ ਵੀ ਤੁਸੀਂ ਗਏ ਹੋ ਜੀ, ਕੋਈ ਜਾਣਕਾਰੀ?
ਨਹੀਂ, ਦੇਖੋ, ਮੈਂ ਪਿੰਡ ਵਾਸੀਆਂ ਦੇ ਸੈਂਟੀਮੈਂਟਸ ਨੂੰ ਰਿਸਪੈਕਟ ਕਰਦਾ, ਪਰ ਮੇਰਾ ਇਹ ਮੰਨਣਾ ਹੈ ਕਿ ਭਈ ਇਸ ਵੇਲੇ ਸਾਨੂੰ ਪ੍ਰਸ਼ਾਸਨ ਨੂੰ ਫੋਕਸ ਕਰਨ ਦੇਣਾ ਚਾਹੀਦਾ ਕਿ ਜਿਹੜੀਆਂ ਅਸੀਂ ਜਾਨਾਂ ਬਚਾ ਸਕੀਏ। ਅਗਰ ਅਸੀਂ ਧਿਆਨ ਡਿਵਰਟ ਕਰਾਂਗੇ ਤਾਂ ਕਿਤੇ ਨਾ ਕਿਤੇ ਜਿਹੜੇ ਜ਼ਖਮੀ ਆ ਉਹਨਾਂ ਵੱਲ ਜਿਹੜਾ ਧਿਆਨ ਕੇਂਦਰਿਤ ਘਟ ਜਾਊਗਾ। ਤੋ ਜਾਮ ਤਾਂ ਅਸੀਂ ਕੱਲ੍ਹ ਨੂੰ ਵੀ ਲਾ ਸਕਦੇ ਹਾਂ, ਕੋਈ ਦਿੱਕਤ ਨਹੀਂ ਹੈ। ਜਿੱਥੇ ਵੀ ਜਾਮ, ਜਿਹੜੇ ਪਬਲਿਕ ਸੈਂਟੀਮੈਂਟਸ ਆ, ਜਦੋਂ ਪਬਲਿਕ ਨੂੰ ਲੱਗਦਾ ਕਿ ਸਾਡੀਆਂ ਭਾਵਨਾਵਾਂ ਦੇ ਮੁਤਾਬਕ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ, ਤਾਂ ਉਹ ਲੋਕੀ ਰੋਹ ਵਿੱਚ ਆ ਕੇ ਜਾਮ ਲਾ ਦਿੰਦੇ ਆ। ਤਾਂ ਉਹਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਨੂੰ ਸੰਗਤ ਨੂੰ ਉੱਥੇ ਜਾ ਕੇ ਸੁਣਨਾ ਚਾਹੀਦਾ ਔਰ ਸੁਣ ਕੇ ਜੋ ਉਹਨਾਂ ਦੀ ਗ੍ਰੀਵੈਂਸ ਹੈ ਉਹਨੂੰ ਦੂਰ ਕਰਨਾ ਚਾਹੀਦਾ। ਬੀਐਸਪੀ ਦੀ ਇਹੋ ਹੀ ਸਲਾਹ।
ਤੇ ਜੇਕਰ ਆਪਾਂ ਗੱਲ ਕਰੀਏ ਸਰ, ਪਿੰਡ ਮੜਿਆਲਾ ਦੇ ਵਿੱਚ ਇਹ ਦੂਜਾ ਹਾਦਸਾ ਹੈ। ਇਸ ਤੋਂ ਪਹਿਲਾਂ ਜਿਹੜਾ ਹੈਗਾ ਰੇਲਵੇ ਫਾਟਕ ਦੇ ਨਾਲ ਜਿਹੜਾ ਸਿਲੰਡਰਾਂ ਦਾ ਜਿਹੜਾ ਟਰੱਕ ਟਕਰਾਇਆ ਸੀ, ਔਰ ਇਸ ਤੋਂ ਪਹਿਲਾਂ ਥੋੜ੍ਹਾ ਜਿਹਾ ਪੰਜ ਕਿਲੋਮੀਟਰ ਦੂਰੀ ਤੇ ਗੱਲ ਕਰੀਏ ਤਾਂ ਕਠਾਰ ਲਾਗੇ ਵੀ ਜਿਹੜਾ ਹੈਗਾ ਹਾਦਸਾ ਹੋਣੋਂ ਬਚਿਆ ਹੈ ਜੀ। ਔਰ ਇਹ ਜਿਹੜੇ ਆ ਨਿੱਤ ਨਵੇਂ ਹਾਦਸੇ ਜਿਹੜੇ ਵਾਪਰ ਰਹੇ ਨੇ, ਕਿਤੇ ਨਾ ਕਿਤੇ ਪਿੰਡ ਵਾਲਿਆਂ ਦਾ ਕਹਿਣਾ ਕਿ ਇਹ ਸਾਰੀ ਜਿਹੜੀ ਹੈਗੀ ਆ ਜਿਹੜੀ ਆ ਅਣਗਹਿਲੀ ਜਿਹੜੀ ਹੈਗੀ ਆ ਉਹ ਜਿਹੜੀ ਆ ਉੱਥੋਂ ਦੇ ਜਿਹੜਾ ਗੈਸ ਪਲਾਂਟ ਵਾਲਿਆਂ ਦੀ ਹੈਗੀ ਆ।
ਸਾਡਾ ਇਸ ਵੇਲੇ ਪੂਰਾ ਫੋਕਸ ਜਿਹੜਾ ਉਹ ਇਹ ਹੈ ਕਿ ਜਿਹੜੇ ਇੰਜਰਡ ਵਾ, ਪਹਿਲਾਂ ਉਹਨਾਂ ਨੂੰ ਅਸੀਂ ਉਹਨਾਂ ਦੇ ਜੀਵਨ ਨੂੰ ਬਚਾਈਏ। ਕਮੀਆਂ ਕੀ ਆ, ਮੈਂ ਤੁਹਾਨੂੰ ਫਿਰ ਕਹਿਣਾ ਕਿ ਇਹ ਇਨਵੈਸਟੀਗੇਸ਼ਨ ਦਾ ਇਸ਼ੂ ਆ। ਜੋ ਜੋ ਕਮੀਆਂ ਆ, ਅਸੀਂ ਸਾਰੇ ਜਿਹੜੇ ਹਿਊਮੈਨਿਟੀ ਦੇ ਸ਼ੁਭ ਚਿੰਤਕ ਆ ਕਿ ਅੱਗੇ ਨੂੰ ਐਸਾ ਇਨਸੀਡੈਂਟ ਨਾ ਹੋਵੇ, ਉਹਦੇ ਲਈ ਜੋ ਵੀ ਪ੍ਰੀਵੈਂਟਿਵ ਮੈਜਰਸ ਲੈਣੇ ਚਾਹੀਦੇ, ਪ੍ਰਸ਼ਾਸਨ ਨੂੰ ਉਹਦਾ ਨੋਟਿਸ ਲੈ ਕੇ ਉਹਦੇ ਤੇ ਕੋਈ ਨਾ ਕੋਈ ਪਾਲਿਸੀ ਪਲਾਨ ਕਰਨੀ ਚਾਹੀਦੀ ਆ ਕਿ ਕਿਉਂ ਇਹ ਹਾਦਸੇ ਅਗੇਨ ਐਂਡ ਅਗੇਨ ਵਾਪਰ ਰਹੇ ਆ। ਆਉਣ ਵਾਲੇ ਸਮੇਂ 'ਚ ਇਹ ਹਾਦਸਾ ਕੋਈ ਐਸਾ ਨਾ ਹੋਵੇ, ਤਾਂ ਉਹਦੇ ਲਈ ਸਰਕਾਰ ਜਿਹੜੀ ਆ ਉਹਦੀ ਇਨਵੈਸਟੀਗੇਸ਼ਨ ਇੱਕ ਟੀਮ ਬਣਾ ਕੇ ਕਰਵਾ ਕੇ ਔਰ ਉਹਦੇ ਉਹਦੇ ਤੇ ਕੰਪਰੀਹੈਂਸਿਵ ਪਾਲਿਸੀ ਤਿਆਰ ਕਰਕੇ ਉਹਨੂੰ ਅਮਲ ਦੇ ਵਿੱਚ ਲਿਆਵੇ। ਧੰਨਵਾਦ।
ਕੱਲ੍ਹ ਹਾਦਸਾ ਬੜਾ ਬ- ਭਿਆਨਕ ਹਾਦਸਾ ਵਾਪਰਿਆ ਔਰ ਪੇਸ਼ੈਂਟ ਜਿਹੜੇ ਹੈਗੇ ਆ ਜ਼ਿਆਦਾਤਰ ਜਿਹੜੇ Civil Hospital ਦੇ ਵਿੱਚ ਜਿਹੜੇ ਇਲਾਜ ਵਾਸਤੇ ਰੈਫਰ ਹੋਏ ਨੇ। ਤੇ ਸਰ, ਕਿੱਦਾਂ ਦੀ ਸਥਿਤੀ ਹੈ ਪੇਸ਼ੈਂਟ?
ਹਾਂਜੀ ਹਾਂਜੀ ਸਰ, ਇਸ ਤਰ੍ਹਾਂ ਸੀਗਾ ਵੀ ਕੱਲ੍ਹ ਜਿਹੜੇ ਆ ਅ, ਮੰਡਿਆਲਾ ਦੇ ਵਿੱਚ ਉਹ ਹੋਣ ਕਰਕੇ ਜਿਹੜੇ ਆ ਅ, ਜਿਹੜਾ ਹਾਦਸਾ ਹੋਇਆ, ਉਸ ਤੋਂ ਬਾਅਦ ਤੇਈ ਪੇਸ਼ੈਂਟ ਸਾਡੇ ਕੋਲ ਇੱਥੇ ਆਏ। ਉਹਨਾਂ ਦੇ ਤੇਈਆਂ ਦੇ ਵਿੱਚੋਂ ਇੱਕ ਬਰੋਡ ਡੈਡ ਸੀਗਾ ਤੇ ਬਾਕੀ ਦੇ ਪੇਸ਼ੈਂਟ ਇੱਥੇ ਫਸਟ ਏਡ ਦੇ ਕੇ ਮੈਨੇਜ ਕੇ, ਜਿਹੜੇ ਜ਼ਿਆਦਾ ਸਿਕ ਪੇਸ਼ੈਂਟ ਸੀਗੇ ਉਹਨਾਂ ਨੂੰ ਅਸੀਂ ਜਿਹੜੇ ਆ ਫਸਟ ਏਡ ਦੇ ਕੇ ਲਿਵਾਸਾ hospital, ਜਿਹੜਾ ਮਲਟੀ ਸਪੈਸ਼ਲਟੀ hospital ਹੈ, ਉੱਥੇ ਸ਼ਿਫਟ ਕਰ ਦਿੱਤਾ। ਤੇ ਉਸ ਤੋਂ ਬਾਅਦ ਦੋ ਪੇਸ਼ੈਂਟ ਜਿਹੜੇ ਆ ਉਹ ਡਾਇਰੈਕਟਲੀ ਜਿਹੜੇ ਆ ਨਾਰਦ hospital 'ਚ ਗਏ ਨੇ ਤੇ ਉਹਨਾਂ ਵਿੱਚੋਂ ਵੀ ਇੱਕ ਠੀਕ ਸੀਗਾ, ਉਹਨੂੰ ਡਿਸਚਾਰਜ ਕਰਤਾ, ਇੱਕ ਉੱਥੇ ਹਜੇ ਵੀ ਐਡਮਿਟਡ ਹੈ। ਦੋ ਮਿਗਲਾਨੀ hospital ਆਦਮਪੁਰ ਚਲੇ ਗਏ ਤੇ ਬਾਕੀ ਦਿਆਂ ਦਾ ਜਿਹੜਾ ਉਹ ਜਿਹੜੇ ਉੱਥੇ ਚਾਰ ਵੈਂਟੀਲੇਟਰ ਤੇ ਨੇ ਜਿਹੜੇ ਪੇਸ਼ੈਂਟ ਜ਼ਿਆਦਾ ਸਿਕ ਸੀਗੇ, ਉਹ ਜਿਹੜੇ ਨੱਬੇ ਪਰਸੈਂਟ ਤੋਂ ਜ਼ਿਆਦਾ ਬਰਨ ਹੋਇਆ ਪਿਆ ਸੀ। ਤੇ ਉਸ ਤੋਂ ਬਾਅਦ ਇੱਕ ਬੱਚਾ ਸੀਗਾ ਅੱਠ ਸਾਲ ਦਾ, ਉਹ ਜ਼ਿਆਦਾ ਸਿੱਕ ਹੋਇਆ, ਉਹਨੂੰ ਆਪਾਂ ਪੀਜੀਆਈ ਰੈਫਰ ਕਰ ਰਹੇ ਹਾਂ। ਸਾਡੇ ਜਿਹੜੇ ਐਨਸਥੈਟਿਸਟ ਡਾਕਟਰ ਹੈ, ਉਹ ਨਾਲ ਕੰਪਨੀ ਕਰ ਰਹੇ ਨੇ ਤੇ ਪੀਜੀਆਈ ਵਾਲਿਆਂ ਨਾਲ ਸਾਡਾ ਟਾਈ ਅਪ ਹੋ ਗਿਆ। ਸਰਕਾਰ ਜਿਹੜੀ ਆ, ਉਹ ਸਾਡੇ ਜਿਹੜਾ ਹੈਲਥ ਮਿਨਿਸਟਰ ਸਾਹਿਬ ਤੇ ਸਾਡੇ ਡਾਇਰੈਕਟਰ ਆਫਿਸ, ਉਹ ਸਾਰੇ ਜਿਹੜੇ ਆ ਅ, ਸਾਡੇ ਨਾਲ ਇਨ ਟੱਚ ਨੇ। ਮੈਡੀਸਨ ਵਗੈਰਾ ਸਾਰੀ ਅਵੇਲੇਬਲ ਹੈ। ਸਾਡੇ ਜਿਹੜੇ ਜਿੰਨੇ ਵੀ civil hospital ਦੇ ਡਾਕਟਰਸ ਜਿਹੜੇ ਸਾਰੀ ਰਾਤ ਉਹਨਾਂ ਨਾਲ ਜਿੰਨਾ ਟ੍ਰੀਟਮੈਂਟ ਕਰਦੇ ਰਹੇ, ਉਸ ਤੋਂ ਬਾਅਦ ਮੈਨੇਜ ਕਰਕੇ ਉਹਨਾਂ ਨੇ ਪੇਸ਼ੈਂਟ ਮੈਨੇਜ ਹੋ ਗਏ। ਸਾਡੇ ਕੋਲ ਕੋਈ ਮੈਡੀਸਨ ਦੀ ਕਮੀ ਨਹੀਂ। ਜਿੰਨੇ ਵੀ ਪੇਸ਼ੈਂਟ ਨੇ, ਉਹਨਾਂ ਦਾ ਟ੍ਰੀਟਮੈਂਟ ਜਿਹੜਾ punjab sarkar ਦੀ ਜਿਹੜੀ ਫਰਿਸ਼ਤੇ ਸਕੀਮ ਦੇ ਅੰਡਰ ਅਸੀਂ ਉਹ tree free of cost, free ਜਿਹੜਾ ਟ੍ਰੀਟਮੈਂਟ ਉਹਨਾਂ ਦਾ ਹੋਏਗਾ ਤੇ ਸਾਰਾ ਕੁਝ ਕਰ ਰਹੇ ਨੇ ਤੇ ਸਾਰਾ।
ਕੁੱਲ ਮਿਲਾ ਕੇ ਕਿੰਨੇ ਪੇਸ਼ੈਂਟ ਸਰ ਹਸਪਤਾਲ ਗ੍ਰਸਤ ਨੇ ਜਿਹੜੇ?
ਟੋਟਲ ਜਿਹੜੇ ਸਾਡੇ ਕੋਲ ਆਏ ਨੇ, ਤੁਹਾਨੂੰ ਦੱਸਿਆ ਵੀ ਤੇਈਆਂ ਚੋਂ ਦੋ ਤਾਂ ਡੈਥਸ ਹੋ ਗਈਆਂ ਤੇ ਇੱਕੀ ਪੇਸ਼ੈਂਟ ਜਿਹੜੇ ਨੇ ਉਹ ਆਏ ਨੇ। ਉਹਨਾਂ ਦੇ ਵਿੱਚੋਂ ਜਿਹੜੇ ਸਿੱਕ ਨੇ, ਉਹ ਅਸੀਂ ਆਲਰੇਡੀ ਉੱਥੇ ਲਿਵਾਸਾ ਚੱਲ ਰਿਹਾ ਇਲਾਜ। ਬਾਕੀ ਹੁਣ ਇੱਥੇ ਜਿਹੜੇ ਸਾਡੇ ਕੋਲ ਤਿੰਨ ਪੇਸ਼ੈਂਟ ਇੱਥੇ ਰਹਿ ਗਏ ਨੇ, ਉਹ ਖਤਰੇ ਤੋਂ ਬਾਹਰ ਨੇ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।